सब्सक्राइब बटन दबा के मेरे चैनल को सब्सक्राइब कर लीजिए, बेल आइकन को दबा के नोटिफिकेशन ऑन कर लीजिए हर सरकारी नौकरी की जानकारी सबसे पहले पाने के लिए। ਸਤਿ ਸ਼੍ਰੀ ਅਕਾਲ ਦੋਸਤੋ, Job alert by Hardeep channel में आपका स्वागत है। ਜੇਕਰ ਦੋਸਤੋ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਹਰ ਸਰਕਾਰੀ ਨੌਕਰੀ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਾਉਣ ਲਈ। ਪੰਜਾਬ ਵਿੱਚ ਟੀਚਰਾਂ ਦੀ ਭਰਤੀ 2019, ਉਮਰ ਜੀ 57 ਸਾਲ ਤੱਕ ਅਪਲਾਈ ਕਰ ਸਕਦੇ ਹੋ ਜੀ। Apply now APS Punjab. Last date ਰਹੇਗੀ 2/2/2019 ਤੋਂ ਪਹਿਲਾਂ ਤੁਸੀਂ ਅਪਲਾਈ ਕਰ ਦੇਣਾ ਜੀ। ਅਪਲਾਈ ਕਿਵੇਂ ਕਰਨਾ, ਉਹਦੀ ਪੂਰੀ ਡਿਟੇਲ ਮੈਂ ਤੁਹਾਨੂੰ ਦੱਸਾਂਗਾ। ਵੀਡੀਓ ਨੂੰ ਜੇ ਤੁਸੀਂ ਲਾਸਟ ਤੱਕ ਦੇਖੋਗੇ ਤਾਂ ਹੀ ਤੁਸੀਂ ਸਮਝ ਪਾਓਗੇ ਕਿ ਅਪਲਾਈ ਕਿਵੇਂ ਕਰਨਾ ਹੈ ਜੀ। ਦੋਸਤੋ, ਜੋ ਅੱਜ ਦਾ ਨੋਟੀਫਿਕੇਸ਼ਨ ਆਇਆ Aps Patiala recruitment 2019, TGT, PRT and supervisor vacancy, serial number, post name, subjects. Number 1 ਜੀ, TGT English, Hindi, math, science, social science. Post number 2 ਜੀ, PRT ਆਲ ਸਬਜੈਕਟਸ ਜੀ। ਪੋਸਟ ਨੰਬਰ 3 ਜੀ, PRT computer ਜੀ। ਪੋਸਟ ਨੰਬਰ 4 ਜੀ, PRT arts and craft. Serial number 5 ਜੀ, ਸੁਪਰਵਾਈਜ਼ਰ ਦੀ ਪੋਸਟ ਹੈ ਜੀ। ਡਿਪਾਰਟਮੈਂਟ ਦਾ ਨਾਮ ਹੈ Army public school Patiala. Qualification ਜੀ, TGT ਲਈ CSB and TET, CTET qualified, graduation ਜਾਂ BEd ਵਿੱਚ ਤੁਹਾਡੇ 50% ਨੰਬਰ ਨੇ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਨੰਬਰ 2 ਜੀ, PRT all subject, CSB, TET, CTET qualified, graduation ਜਾਂ BEd ਵਿੱਚ ਤੁਹਾਡੇ 50% ਨੰਬਰ ਨੇ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਨੰਬਰ 3 ਜੀ, PRT computer ਲਈ PGDCA ਜਾਂ MSc IT, MCA ਵਿੱਚ ਤੁਹਾਡੇ 50% ਨੰਬਰ ਨੇ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਨੰਬਰ 4 ਜੀ, PRT arts and craft, graduation ਤੁਸੀਂ ਕੀਤੀ ਹੈ, ਆਰਟ, ਡਰਾਇੰਗ, ਪੇਂਟਿੰਗ ਔਰ ਇੱਕ ਸਬਜੈਕਟ ਵਿੱਚ ਤੁਹਾਡੇ ਕੋਲ 4 ਸਾਲ ਦਾ ਡਿਪਲੋਮਾ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਨੰਬਰ 5 ਜੀ, ਸੁਪਰਵਾਈਜ਼ਰ ਦੀ ਪੋਸਟ ਹੈ ਜੀ। ਰਿਟਾਇਰ JCO ਹੋਣੀ ਕਮਿਸ਼ਨਰਡ ਰੈਂਕ ਨੂੰ ਪਹਿਲ ਦਿੱਤੀ ਜਾਵੇਗੀ। ਏਜ ਲਿਮਿਟ ਜੀ, 18 ਤੋਂ 57 ਸਾਲ ਤੁਹਾਡੀ ਏਜ ਆ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਏਜ ਰਿਲੈਕਸੇਸ਼ਨ ਦਿੱਤਾ ਜਾਏਗਾ ਡਿਪਾਰਟਮੈਂਟ ਰੂਲ ਦੇ ਹਿਸਾਬ ਦੇ ਨਾਲ। ਜੋਬ ਲੋਕੇਸ਼ਨ Patiala ਪੰਜਾਬ ਰਹੇਗਾ ਜੀ। ਸੈਲਰੀ ਦੀ ਗੱਲ ਕਰੀਏ, ਐਸ ਪਰ ਦੀ ਡਿਪਾਰਟਮੈਂਟ ਰੂਲ ਦੇ ਹਿਸਾਬ ਨਾਲ ਸੈਲਰੀ ਦਿੱਤੀ ਜਾਵੇਗੀ। ਸਿਲੈਕਸ਼ਨ ਪ੍ਰੋਸੈਸ ਜੀ, ਇੰਟਰਵਿਊ ਦੇ ਬੇਸ ਤੇ ਤੁਹਾਡਾ ਸਿਲੈਕਸ਼ਨ ਹੋਵੇਗਾ ਜੀ। ਐਪਲੀਕੇਸ਼ਨ ਫੀਸ 100 ਰੁਪਇਆ ਰੱਖੀ ਗਈ ਹੈ ਜੀ। 100 ਰੁਪਏ ਦਾ ਤੁਸੀਂ ਡਿਮਾਂਡ ਡਰਾਫਟ ਬਣਾਉਣਾ ਜੀ Army public school ਦੇ ਨਾਂ ਤੇ। How to apply? ਦੋਸਤੋ, ਤੁਸੀਂ ਪਲੇਨ ਪੇਪਰ ਉੱਪਰ ਆਪਣਾ ਪੂਰਾ ਐਡਰੈਸ ਲਿਖ ਲੈਣਾ ਜੀ ਔਰ ਅਟੈਸਟਡ ਸਰਟੀਫਿਕੇਟ ਨਾਲ ਲਾ ਕੇ APS Patiala ਨੂੰ ਬਾਈ ਹੈਂਡ ਦੇ ਸਕਦੇ ਹੋ ਜਾਂ ਪੋਸਟ ਤੁਸੀਂ ਕਰ ਸਕਦੇ ਹੋ ਜੀ।
ਡਿਮਾਂਡ ਡਰਾਫਟ ਔਰ ਐਪਲੀਕੇਸ਼ਨ ਫੀਸ ਦੇ ਨਾਲ। ਔਰ ਜਿਹੜੇ ਐਡਰੈਸ ਤੇ ਤੁਸੀਂ ਭੇਜਣਾ, ਉਹ ਐਡਰੈਸ ਤੁਹਾਨੂੰ ਮੈਂ ਦੱਸ ਦਿੰਦਾ ਜੀ ਕਿਹੜੇ ਐਡਰੈਸ। ਦੋਸਤੋ, ਜੋ ਐਪਲੀਕੇਸ਼ਨ ਸੈਂਡ ਕਰਨੀ ਹੈ, ਤੁਸੀਂ ਇਸ ਐਡਰੈਸ ਤੇ ਕਰਨੀ ਹੈ ਜੀ, Army Public School Patiala, Tarapur Enclave, Sangrur Road, Patiala ਦੇ ਐਡਰੈਸ ਤੇ ਤੁਸੀਂ ਭੇਜ ਦੇਣਾ ਜੀ। ਰਿਜ਼ਲਟ ਤੁਸੀਂ ਦੋਸਤੋ ਦੇਖ ਸਕਦੇ ਹੋ ਜੀ, APS Patiala result and interview list, ਇਹਨਾਂ ਦੀ ਆਫੀਸ਼ੀਅਲੀ ਵੈਬਸਾਈਟ ਤੇ। ਤੇ ਆਫੀਸ਼ੀਅਲੀ ਵੈਬਸਾਈਟ ਵੀ ਤੁਹਾਨੂੰ ਮੈਂ ਦੱਸ ਦਿੰਦਾ ਜੀ, ਇਹ ਆਫੀਸ਼ੀਅਲੀ ਵੈਬਸਾਈਟ ਹੈ, ਇਹ 'ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਹ ਨੋਟੀਫਿਕੇਸ਼ਨ ਹੈ ਜੀ, ਇਹਦਾ ਲਿੰਕ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਾਂਗਾ, ਉੱਥੋਂ ਤੁਸੀਂ ਜਾ ਕੇ ਚੰਗੀ ਤਰ੍ਹਾਂ ਪੜ੍ਹ ਲਿਓ, ਪੜ੍ਹਨ ਤੋਂ ਬਾਅਦ ਅਪਲਾਈ ਕਰ ਦਿਓ ਜੀ। ਇਹ ਕੰਟੈਕਟ ਨੰਬਰ ਹੈ, ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਇਹਨਾਂ ਦੇ ਕੰਟੈਕਟ ਕਰਕੇ ਲੈ ਸਕਦੇ ਹੋ ਜੀ। ਔਰ ਲਾਸਟ ਡੇਟ ਰਹੇਗੀ 2 ਫਰਵਰੀ 2019। ਮੇਰਾ ਵੀਡੀਓ ਤੁਹਾਨੂੰ ਚੰਗਾ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।